ਆ ਪੱਟ ਦਈਏ।
ਪੱਟ ਦੇ ਵੀ ਹੋਰ ਲਾ ਦਾਂਗੇ।
ਨਾ, ਇਸ ਦਾ ਕੋਈ ਕੰਮ ਨਹੀਂ ਦਾ ਮੈਂ ਬੇਫਾਲਤੂ ਦਾ। ਉਹ ਮੈਂ 13 ਨੂੰ ਲੈ ਉਹ ਕਹਿੰਦਾ ਮੈਂ ਤਾਂ ਤਿਆਰ ਆ ਵੀ ਉਹ ਨਹੀਂ ਫੋਨ ਚੱਕ ਰਿਹਾ।
ਹੋਰ ਫੋਨਾਂ ਦੇ ਅੱਧੇ ਝੂਠ ਨੇ ਪਈ।
ਹੋਰ।
ਨਾ ਲੱਗਣ ਬਾਈ ਪੁੱਛਦੇ।
ਇਹ ਤਾਂ ਕੰਮ ਨਹੀਂ ਇਹਦਾ ਲਾਉਣ ਦਾ।
ਇੰਨਾ ਕਰਨਾ ਪਊਗਾ।
ਦੇਖੀ।
ਨਾ ਉਹ ਪਏਗਾ ਪੈਰਾਂ ਚ।
ਉਹ ਤਾਂ ਭਾਈ।
ਥੱਲੋਂ ਕੱਢੋ, ਥੱਲੇ, ਥੱਲੇ, ਥੱਲੋਂ। ਚੱਲ ਹੁਣ ਉਹਨੂੰ ਨਾਲ ਲਾ ਕੇ ਇਹੀ ਨਟ ਪਾ ਦਾਂਗੇ ਪਹਿਲਾਂ, ਹੈਨਾ? ਦੋ ਕੁ ਨਟ ਪਾ ਦਿੰਦੇ ਇਹਨੂੰ, ਫਿਰ ਹੁਣ ਨਾਲ ਨਾ ਲੱਗ ਜੇ।
ਪਲੇਟ ਵਾਲੇ।
ਪਲੇਟ ਵਾਲੇ।
ਕਿਹਨੇ ਸਪੋਰਟ ਦਿੱਤੀ ਵੀ ਇੱਥੋਂ?
ਉਹ ਤਾਂ ਸਾਰੇ ਹੈਗੇ ਨੇ।
ਹਾਂ, ਬਥੇਰੀਆਂ।
ਤੂੰ ਐਂ ਕਰ, 13 ਦੇ ਨਟ ਚੱਕ ਦੋ, ਇਹ ਚ ਪਾ।
ਥੋੜੇ ਜਿਹੇ ਕਰੋ।
ਉਹਨੂੰ ਇਹਦੇ ਫੜ। ਬੂਟਾ ਵੀ ਨਹੀਂ ਹੱਥ ਨਾਲ।
ਆ ਜਿਹੜੀਆਂ ਲਾਗਾਂ ਆਈਆਂ ਨੇ ਬਸ ਉਹਨਾਂ ਤੋਂ ਉਹਨਾਂ ਦੀ।
ਉਹਦੀ ਫਰਕ ਰੱਖੀ।
ਇਹ ਨਟ ਆਹੀ ਨਿਕਾਲੇ।
ਇਹਦਾ ਜਾ ਗਿਆ।
ਹੈ ਜੀ।
ਜਿਹੜੇ ਸਰਾਖਾਂ ਚੋਂ ਖੋਲਿਆ ਉਸੇ ਜਾਊ।
ਨਟ ਜੀ।
ਕੱਲੇ ਉਹੀ ਨੇ ਤਾਂ ਵਿੱਚ ਵੀ ਬਰੀਕ ਆਏ।
ਕੱਲੇ ਵਿੱਚ, ਵਿੱਚ ਨਾ, ਇਹਦੇ ਵਿੱਚ ਹੀ ਨੇ ਬਰੀਆਂ।
ਹਾਂ, ਇਹ ਤੇ ਮੇਰੇ ਹੈਗੀ ਨੇ ਵਿੱਚ ਹੀ, ਮੈਂ ਦੇਖੀ ਜਾਂਦੀ ਹੈ ਜੀ।
ਕੇਰਾਂ ਪੋਲੀਆਂ ਪੋਲੀਆਂ ਸਾਰੀਆਂ ਝਾੜ ਦੇ ਚਾਹੇ। ਆਓ।
ਤਾਂ ਤਾਂ ਹੀ ਚੱਕਣਾ ਹੈਗਾ, ਹੋਰ ਮੈਂ ਤਾਂ ਇਹ
ਇਦੋਂ ਨਟਾਂ ਚੋਂ ਗਾਹਾਂ ਕਿਵੇਂ ਜਾਊਗਾ ਹੁਣ?
ਨਾ, ਇੰਨਾ ਕੁ ਪਤਾ, ਥੱਲੇ ਚੱਲਣਾ ਕੁ ਪਤਾ, ਮੈਂ ਕਹਿਣਾ ਤੁਹਾਨੂੰ।
ਦੇਖੀ।
ਥੋੜਾ ਤਾਂ ਜਾਊ।
ਨਹੀਂ ਜਾਂਦਾ, ਉਹ ਤਾਂ ਲੱਗ ਨਾ ਦੇਖਾਂ।
ਜਾਊ।
ਇਸੇ ਚ। ਆ ਦੇ, ਇਸੇ ਸਰਾਖਾਂ ਚ ਖੋਲਿਆ ਸੀ।
ਉਹ ਕਹਿੰਦਾ ਭੂੰਗ ਤੇ ਕਿਸੇ ਨੇ ਕਹਿੰਦਾ ਬੰਦੇ ਜੀ। ਕਹਿੰਦਾ ਵੀ ਹੱਥ ਨੇ ਪਤਾ ਕਰ।
ਥੱਲੇ ਹੋ ਰਹੇ ਮੰਜੇ ਤੇ ਚਾਬੀਆਂ ਕੱਢ ਕੇ।
ਆਹ ਹੋ ਗਈ ਪੱਕੀ।
ਵਧੀਆ ਕਰ ਰਹੇ ਹੈ?
ਹੋਰ ਕੰਮ।
ਮੈਂ ਪਾਣੀ ਦੇ ਦਿੱਤੇ ਬਸ ਇੰਨੇ ਕੁ।